ਅੱਜ ਜਿਸ ਘਟਨਾ ਬਾਰੇ ਆਪਾਂ ਗੱਲਬਾਤ ਕਰਾਂਗੇ, ਇਹ ਘਟਨਾ ਦੇ ਵਿੱਚ ਜਿਵੇਂ ਆਪਾਂ ਅੱਗੇ ਵਧਾਂਗੇ, ਇਹਦੇ ਵਿੱਚ ਬਹੁਤ ਹੀ ਹੈਰਾਨੀਜਨਕ ਜਿਹੜੇ ਖੁਲਾਸੇ ਉਹ ਹੋਣਗੇ। ਇੱਕ ਆਦਮੀ ਵੱਲੋਂ ਬਾਈ ਸਾਲ ਤੱਕ ਕਤਲ ਕੀਤੇ ਜਾਂਦੇ ਨੇ ਤੇ ਹਰ ਵਾਰ ਉਹ ਪੁਲਿਸ ਦੀ ਨਿਗਾਹ ਤੋਂ ਬਚਦਾ ਰਿਹਾ, ਪਰ ਅਖੀਰ ਪੁਲਿਸ ਇੱਕ ਕਾਗਜ਼ ਦੇ ਟੁਕੜੇ ਤੋਂ ਉਹਦੇ ਤੱਕ ਕਿਵੇਂ ਪਹੁੰਚਦੀ ਹੈ? ਕਹਾਣੀ ਦੀ ਸ਼ੁਰੂਆਤ ਕਰਦੇ ਹਾਂ। ਜਿਹੜੀ ਇਹ ਘਟਨਾ ਹੈ, ਪੰਜਾਬ ਪੰਜਾਬ ਦਾ ਜ਼ਿਲ੍ਹਾ ਪਟਿਆਲਾ, ਪਟਿਆਲੇ ਦੇ ਵਿੱਚ ਮਾਡਲ ਟਾਊਨ ਦੀ ਵਾਰਦਾਤ ਹੈ, ਉਨੱਤੀ ਦਸੰਬਰ ਦੋ ਹਜ਼ਾਰ ਸਤਾਰਾਂ ਦੀ। ਪੁਲਿਸ ਦੇ ਕੋਲ ਇੱਕ ਫੋਨ ਕਾਲ ਆਉਂਦੀ ਹੈ ਵੀ ਇੱਥੇ ਇੱਕ ਲਾਸ਼ ਪਈ ਹੈ ਲਾਵਾਰਿਸ, ਤੇ ਪੁਲਿਸ ਹੁਣ ਜਿਹੜੀ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ, ਕਿਉਂਕਿ ਇਹ ਫੋਨ ਕਿਸੇ ਅਣਜਾਣ ਵਿਅਕਤੀ ਵੱਲੋਂ ਕੀਤਾ ਜਾਂਦਾ ਜਿਹਨੂੰ ਕਿਤੇ ਦਿਖਿਆ ਵੀ ਇੱਥੇ ਕੋਈ ਮੁਰਦਾ ਪਿਆ। ਤਾਂ ਪੁਲਿਸ ਜਦੋਂ ਉੱਥੇ ਪਹੁੰਚਦੀ ਹੈ, ਹੁਣ ਉਹ ਉੱਥੇ ਜਾ ਕੇ ਦੇਖਦੀ ਹੈ ਵੀ ਉਹਦਾ ਜਿਹੜਾ ਮੂੰਹ ਹੁੰਦਾ ਉਹ ਖੁਰਦ-ਬੁਰਦ ਕੀਤਾ ਪਿਆ ਹੁੰਦਾ ਵੀ ਕਿਸੇ ਨੂੰ ਪਹਿਚਾਣ ਨਾ ਆ ਸਕੇ। ਹੁਣ ਪੁਲਿਸ ਵਾਸਤੇ ਸਭ ਤੋਂ ਵੱਡੀ ਜਿਹੜੀ ਚੁਣੌਤੀ ਹੁੰਦੀ ਹੈ, ਸਭ ਤੋਂ ਪਹਿਲਾਂ ਉਹ ਲਾਸ਼ ਨੂੰ ਆਇਡੈਂਟੀਫਾਈ ਕਰਨਾ, ਕਿਉਂਕਿ ਜੇ ਲਾਸ਼ ਦਾ ਪਤਾ ਲੱਗੇਗਾ ਵੀ ਇਹ ਕਿਹਦੀ ਹੈ ਤੇ ਤਾਂ ਹੀ ਅੱਗੇ ਇਨਵੈਸਟੀਗੇਸ਼ਨ ਹੋ ਸਕਦੀ ਹੈ ਵੀ ਇਹਨੂੰ ਕਿਹਨੇ ਤੇ ਕਿਉਂ ਮਾਰਿਆ। ਪਰ ਜਿਹੜਾ ਉਹਦਾ ਚਿਹਰਾ ਹੁੰਦਾ ਉਹ ਬਿਲਕੁਲ ਖਰਾਬ ਕੀਤਾ ਪਿਆ ਹੁੰਦਾ ਤੇ ਉਹਦੇ ਕੋਲ ਕੋਈ ਵੀ ਆਇਡੈਂਟੀ ਪ੍ਰੂਫ ਜਿਹੜਾ ਨਹੀਂ ਹੁੰਦਾ, ਉਹਦੇ ਕੋਲ ਪੁਲਿਸ ਨੂੰ ਨਹੀਂ ਮਿਲਦਾ। ਹੁਣ ਪੁਲਿਸ ਜਿਹੜੀ ਹੈ ਉਹਦੀ ਜਦੋਂ ਤਲਾਸ਼ੀ ਲੈਂਦੀ ਹੈ ਬਰੀਕੀ ਨਾਲ, ਤਾਂ ਇੱਕ ਵਿਜ਼ਿਟਿੰਗ ਕਾਰਡ ਮਿਲਦਾ। ਉਹ ਵਿਜ਼ਿਟਿੰਗ ਕਾਰਡ ਹੁੰਦਾ ਕੈਟਰਿੰਗ ਦਾ। ਤੇ ਉਹ ਤੋਂ ਬਾਅਦ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਹੁਣ ਪੁਲਿਸ ਦੇ ਕੋਲ ਸਿਰਫ ਇੱਕੋ ਸੁਰਾਗ ਹੁੰਦਾ, ਉਹ ਵਿਜ਼ਿਟਿੰਗ ਕਾਰਡ। ਹੁਣ ਉਸ ਜਿਹੜਾ ਨੰਬਰ ਹੁੰਦਾ ਵਿਜ਼ਿਟਿੰਗ ਕਾਰਡ ਤੇ ਉਹ ਮਿਲਾਇਆ ਜਾਂਦਾ, ਉਹ ਸਵਿਚ ਆਫ ਹੁੰਦਾ। ਉਸ ਤੋਂ ਬਾਅਦ ਪੁਲਿਸ ਕੈਟਰਿੰਗ ਵਾਲਿਆਂ ਤੋਂ ਜਾ ਕੇ ਉਹ ਤਫਤੀਸ਼ ਕਰਦੀ ਹੈ ਤੇ ਪੁਲਿਸ ਲੱਭਦੇ ਲੱਭਦੇ ਉਹ ਕੰਟਰੈਕਟਰ ਕੋਲ ਪਹੁੰਚਦੀ ਹੈ। ਹੁਣ ਕੰਟਰੈਕਟਰ ਤੋਂ ਜਾ ਕੇ ਪੁੱਛਿਆ ਜਾਂਦਾ ਵੀ ਜਿਹੜੀ ਇਹ ਲਾਸ਼ ਮਿਲੀ ਹੈ ਮਾਡਲ ਟਾਊਨ ਦੇ ਵਿੱਚ ਟੈਗੋਰ ਸਿਨੇਮੇ ਦੇ ਪਿੱਛੇ, ਉਹਦੀ ਲਾਸ਼ ਦੀ ਜੇਬ ਦੇ ਵਿੱਚੋਂ ਇਹ ਤੁਹਾਡਾ ਵਿਜ਼ਿਟਿੰਗ ਕਾਰਡ ਮਿਲਿਆ। ਤਾਂ ਉਹਦਾ ਕਹਿਣਾ ਹੁੰਦਾ ਵੀ ਅਸੀਂ ਤਾਂ ਲੱਖਾਂ ਲੋਕਾਂ ਨੂੰ ਜਿਹੜੇ ਵਿਜ਼ਿਟਿੰਗ ਕਾਰਡ ਦਿੰਦੇ ਹਾਂ, ਜਿੱਥੇ ਕਿਤੇ ਕੰਮ ਤੇ ਜਾਂਦੇ ਹਾਂ ਜਾਂ ਜਿਹੜੀ ਲੇਬਰ ਸਾਡੇ ਕੋਲ ਆਉਂਦੀ ਹੈ, ਅਸੀਂ ਉਹਨਾਂ ਨੂੰ ਵਿਜ਼ਿਟਿੰਗ ਕਾਰਡ ਦਿੰਦੇ ਹਾਂ, ਅਸੀਂ ਹਰੇਕ ਬੰਦੇ ਨੂੰ ਦਿੰਦੇ ਹਾਂ ਵੀ ਕਿਤੇ ਨਾ ਕਿਤੇ ਸਾਡਾ ਕੋਈ ਕੰਮ ਨਿਕਲੇ, ਪਰ ਮੈਨੂੰ ਹੁਣ ਇਹ ਨਹੀਂ ਕਹਿ ਸਕਦਾ ਵੀ ਇਹ ਵਿਜ਼ਿਟਿੰਗ ਕਾਰਡ ਮੈਂ ਕਿਹਨੂੰ ਦਿੱਤਾ। ਤੇ ਪੁਲਿਸ ਉਹ ਤੋਂ ਪੁੱਛਗਿੱਛ ਕਰਦੀ ਹੈ। ਉੱਥੇ ਉਹ ਘਰ ਦੀ ਜਿਹੜੀ ਮਾਲਕ ਹੁੰਦੇ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਉਹ ਘਰ ਦੀ ਜਿਹੜੀ ਮਾਲਕ ਹੁੰਦੀ ਹੈ ਹੇਮਾ, ਉਹ ਤੋਂ ਪੁੱਛਿਆ ਜਾਂਦਾ ਹੈ। ਹੁਣ ਜਦੋਂ ਉਹ ਤੋਂ ਤਹਿਕੀਕਾਤ ਕਰਦੀ ਹੈ ਪੁਲਿਸ, ਤੇ ਪੁਲਿਸ ਤੋਂ ਪੁੱਛਦੀ ਹੈ ਵੀ ਇਹ ਘਰ ਦੇ ਵਿੱਚ ਕੌਣ ਕੌਣ ਰਹਿੰਦਾ। ਉਹਦਾ ਕਹਿਣਾ ਹੁੰਦਾ ਵੀ ਮੈਂ ਰਹਿੰਦੀ ਹਾਂ। ਤੇ ਜਦੋਂ ਪਤੀ ਬਾਰੇ ਪੁੱਛਿਆ ਜਾਂਦਾ, ਉਹ ਕਹਿੰਦੀ ਹੈ ਵੀ ਉਹ ਬਹੁਤ ਸਾਲ ਹੋ ਗਏ ਲਾਪਤਾ ਹੋ ਗਿਆ, ਮੈਂ ਰਿਪੋਰਟ ਲਿਖਾਈ ਸੀ ਪਰ ਉਹਦਾ ਕੋਈ ਵੀ ਪਤਾ ਨਹੀਂ ਲੱਗਿਆ, ਨਾ ਉਹਦੀ ਡੈੱਡ ਬੋਡੀ ਮਿਲੀ ਤੇ ਨਾ ਉਹਦਾ ਪਤਾ ਲੱਗਿਆ ਵੀ ਕਿੱਥੇ ਗਿਆ। ਤੇ ਹੁਣ ਪੁਲਿਸ ਨੂੰ ਸ਼ੱਕ ਹੁੰਦਾ ਵੀ ਇੱਕ ਔਰਤ ਘਰ ਦੇ ਵਿੱਚ ਇਕੱਲੀ ਰਹਿੰਦੀ ਹੈ, ਕਿਰਾਏਦਾਰ ਰਹਿ ਰਿਹਾ, ਤੇ ਹੁਣ ਕਿਉਂਕਿ ਕਤਲ ਦਾ ਕੇਸ ਚੱਲਦਾ ਹੁੰਦਾ ਤੇ ਪੁਲਿਸ ਸਾਰੇ ਪਾਸੇ ਜਿਹੜੀ ਸ਼ੱਕ ਕਰਦੀ ਹੈ ਹਰੇਕ ਵੀ ਜਿਹੜਾ ਉਹਨਾਂ ਦੇ ਵਿੱਚ ਆਉਂਦਾ, ਕਿਉਂਕਿ ਕੋਈ ਪਤਾ ਨਹੀਂ ਲੱਗਦਾ ਕਾਤਲ ਕੌਣ ਹੈ। ਹੁਣ ਪੁਲਿਸ ਉਸ ਔਰਤ ਤੇ ਵੀ ਜਿਹੜੀ ਕਿ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਦੀ ਹੈ। ਉਹਦਾ ਨੰਬਰ ਲਿਆ ਜਾਂਦਾ, ਉਹ ਨੰਬਰ ਦੀ ਕਾਲ ਡਿਟੇਲ ਕੱਢੀ ਜਾਂਦੀ ਹੈ। ਹੁਣ ਪੁਲਿਸ ਕਈ ਪਾਸੇ ਕਈ ਥਿਉਰੀਆਂ ਤੇ ਕੰਮ ਕਰਦੀ ਹੁੰਦੀ ਹੈ। ਜਿੱਥੇ ਮਰਡਰ ਹੋਇਆ ਸੀ ਉਹਦੇ ਨੇੜੇ ਇੱਕ ਸੀਸੀਟੀਵੀ ਕੈਮਰਾ ਸੀ, ਉਹ ਸੀਸੀਟੀਵੀ ਕੈਮਰਾ ਜਿਹੜਾ ਉਹ ਚੈੱਕ ਕੀਤਾ ਜਾਂਦਾ। ਤਾਂ ਜਦੋਂ ਕਤਲ ਹੋਇਆ ਉਸ ਟਾਈਮ ਇੱਕ ਵਿਅਕਤੀ ਜਿਹੜਾ ਉਹ ਵੀ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਆਉਂਦਾ, ਭੱਜਦਾ ਦਿਖਦਾ ਪੁਲਿਸ ਨੂੰ।
ਇੱਧਰੋਂ ਕਾਲ ਡਿਟੇਲ ਜਦੋਂ ਚੈੱਕ ਕੀਤੀ ਜਾਂਦੀ ਹੈ ਤਾਂ ਇੱਕ ਨੰਬਰ ਆਉਂਦਾ ਵਿੱਚ, ਜਿੱਥੇ ਵਾਰ-ਵਾਰ ਇਹ ਹੇਮਾ ਨਾਮ ਦੀ ਔਰਤ ਜਿਹੜੀ ਗੱਲਬਾਤ ਕਰਦੀ ਹੈ। ਹੁਣ ਇਹ ਨੰਬਰ ਜਦੋਂ ਪਤਾ ਕੀਤਾ ਜਾਂਦਾ ਵੀ ਕਿਹਦਾ, ਤਾਂ ਪਤਾ ਲੱਗਦਾ ਲੁਧਿਆਣੇ ਦਾ ਇੱਕ ਜਗਰੂਪ ਸਿੰਘ। ਹੁਣ ਜਗਰੂਪ ਸਿੰਘ ਬਾਰੇ ਜਦੋਂ ਪਤਾ ਲੱਗ ਜਾਂਦਾ ਪੁਲਿਸ ਨੂੰ ਤਾਂ ਪੁੱਛਿਆ ਜਾਂਦਾ, ਪਤਾ ਲੱਗਦਾ ਵੀ ਇਹਨਾਂ ਦੇ ਆਪਸ ਦੇ ਵਿੱਚ ਪ੍ਰੇਮ ਸੰਬੰਧ ਨੇ। ਫਿਰ ਜੇ ਪੁਲਿਸ ਜਿਹੜੀ ਨੰਬਰ ਕੱਢਦੀ ਹੈ, ਹੁਣ ਉਹ ਡਿਟੇਲ ਜਦੋਂ ਕੱਢਦੀ ਹੈ, ਜਗਰੂਪ ਸਿੰਘ ਦਾ ਪਤਾ ਲੱਗਦਾ, ਤਾਂ ਜਗਰੂਪ ਸਿੰਘ ਦੀ ਫੋਟੋ ਪ੍ਰੋਫਾਈਲ ਚੋਂ ਕੱਢ ਕੇ ਉਹ ਜਿਹੜਾ ਕੰਟਰੈਕਟਰ ਸੀ ਕੈਟਰਿੰਗ ਵਾਲਾ, ਉਹਨੂੰ ਦਿਖਾਈ ਜਾਂਦੀ ਹੈ। ਜਦੋਂ ਉਹਨੂੰ ਦਿਖਾਈ ਜਾਂਦੀ ਵੀ ਤੂੰ ਇਹਨੂੰ ਦੇਖਿਆ, ਤਾਂ ਉਹਦਾ ਕਹਿਣਾ ਹੁੰਦਾ ਹਾਂ ਇਹ ਇੱਥੇ ਆਉਂਦਾ, ਇਹ ਜਿਹੜੀ ਮਕਾਨ ਮਾਲਕ ਹੈ ਇਹਦੇ ਕੋਲ ਆ ਕੇ ਰਹਿੰਦਾ, ਰਾਤ ਰਹਿੰਦਾ, ਕਈ ਕਈ ਦਿਨ ਰਹਿੰਦਾ। ਉਧਰ ਉਹਦੀ ਸੀਸੀਟੀਵੀ ਵੀ ਮਿਲ ਚੁੱਕੀ ਸੀ। ਹੁਣ ਜਿਹੜੀ ਪੁਲਿਸ ਦਾ ਪੂਰਾ ਸ਼ੱਕ ਜਿਹੜਾ ਉਹ ਜਗਰੂਪ ਤੇ ਸੀ। ਹੁਣ ਜਗਰੂਪ ਪਤਾ ਲੱਗਦਾ ਵੀ ਉਹ ਲੁਧਿਆਣੇ ਦਾ ਰਹਿਣ ਵਾਲਾ ਸੀ। ਪੁਲਿਸ ਲੁਧਿਆਣੇ ਪਹੁੰਚਦੀ ਹੈ ਪਰ ਉਹ ਨਹੀਂ ਮਿਲਦਾ। ਹੁਣ ਪੁਲਿਸ ਚਾਰ ਚੁਫੇਰੇ ਘੇਰਾਬੰਦੀ ਕਰਦੀ ਹੈ। ਪੁਲਿਸ ਜਦੋਂ ਫੜਨ ਤੇ ਆ ਜੇ, ਫਿਰ ਰੇਤ ਦੇ ਢੇਰ ਦੇ ਵਿੱਚੋਂ ਸੂਈ ਵੀ ਲੱਭ ਲੈਂਦੀ ਹੈ, ਤਾਂ ਫਿਰ ਇੱਕ ਜਿਉਂਦਾ ਜਾਗਦਾ ਇਨਸਾਨ ਸੀ। ਤਾਂ ਫਿਰ ਥੋੜ੍ਹੀ ਜਿਹੀ ਮੁਸ਼ੱਕਤ ਤੋਂ ਬਾਅਦ ਜਿਹੜਾ ਜਗਰੂਪ ਸਿੰਘ ਹੈ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ। ਉਹਨੂੰ ਗ੍ਰਿਫਤਾਰ ਕਰਕੇ ਫਿਰ ਉਹਨੂੰ ਥਾਣੇ ਲਿਆਂਦਾ ਜਾਂਦਾ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਵੀ ਮੈਨੂੰ ਇਹਦੇ ਬਾਰੇ ਕੁਛ ਵੀ ਨਹੀਂ ਪਤਾ। ਫਿਰ ਉਹਦੇ ਸਾਹਮਣੇ ਜਿਹੜੀ ਸੀਸੀਟੀਵੀ ਫੁਟੇਜ ਰੱਖੀ ਜਾਂਦੀ ਹੈ ਵੀ ਮੌਕਾ ਵਾਰਦਾਤ ਤੇ ਉਸ ਦਿਨ ਤੇਰਾ ਇੱਥੇ ਕੀ ਕੰਮ ਸੀ। ਤੇ ਪੁਲਿਸ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਜਗਰੂਪ ਸਿੰਘ ਵੀ ਬੋਲਦਾ। ਤੇ ਜਗਰੂਪ ਸਿੰਘ ਜਦੋਂ ਬੋਲਣਾ ਸ਼ੁਰੂ ਕਰਦਾ ਤਾਂ ਫਿਰ ਇੱਕ ਕਤਲ ਦੇ ਕੇਸ ਦੇ ਉੱਤੋਂ ਪਰਦਾ ਉੱਠਦਾ। ਉਹ ਤੋਂ ਪੁੱਛਿਆ ਜਾਂਦਾ ਤੇ ਉਹ ਫਿਰ ਦੱਸਦਾ ਵੀ ਇਹ ਕਤਲ ਮੈਂ ਕੀਤਾ, ਇਹ ਜਿਹੜਾ ਮਰਨ ਵਾਲਾ ਵਿਅਕਤੀ ਹੈ ਇਹਦਾ ਨਾਮ ਹੈ ਰਜਿੰਦਰ ਕੁਮਾਰ ਤੇ ਲੁਧਿਆਣੇ ਦਾ ਰਹਿਣ ਵਾਲਾ ਸੀ। ਤੇ ਪੁਲਿਸ ਪੁੱਛਦੀ ਹੈ ਵੀ ਤੂੰ ਇਹਨੂੰ ਕਿਉਂ ਤੇ ਕਿਵੇਂ ਮਾਰਿਆ? ਉਹਦਾ ਕਹਿਣਾ ਹੁੰਦਾ ਵੀ ਜਿਹੜੀ ਹੇਮਾ ਹੈ, ਇਹ ਹੇਮਾ ਦੇ ਨਾਲ ਮੇਰੇ ਪ੍ਰੇਮ ਸੰਬੰਧ ਨੇ, ਨਜਾਇਜ਼ ਸੰਬੰਧ ਨੇ ਬਹੁਤ ਸਾਲਾਂ ਤੋਂ, ਤੇ ਜਿਹੜਾ ਰਜਿੰਦਰ ਕੁਮਾਰ ਹੈ ਇਹਨੂੰ ਪਤਾ ਸੀ, ਇਹ ਵੀ ਇਹ 'ਤੇ ਮਾੜੀ ਅੱਖ ਰੱਖਦਾ ਸੀ, ਇਹ ਵੀ ਇਹਦੇ ਨਾਲ ਸੰਬੰਧ ਬਣਾਉਣ ਵਾਸਤੇ ਕਹਿੰਦਾ ਸੀ ਇਹਨੂੰ। ਤੇ ਇਹ ਗੱਲ ਹੇਮਾ ਜਦੋਂ ਜਗਰੂਪ ਨੂੰ ਦੱਸਦੀ ਹੈ, ਫਿਰ ਜਿਹੜਾ ਜਗਰੂਪ ਹੁੰਦਾ ਉਹਨੂੰ ਮਾਰਨ ਦੀ ਪਲਾਨਿੰਗ ਕਰਦਾ। ਤੇ ਪਲਾਨਿੰਗ ਦੇ ਤਹਿਤ ਇੱਕ ਦਿਨ ਇੱਕ ਦੂਜੇ ਨੂੰ ਜਾਣਦੇ ਹੁੰਦੇ ਨੇ, ਇਕੱਠੇ ਬੈਠ ਕੇ ਦਾਰੂ ਪੀਂਦੇ ਨੇ ਪਟਿਆਲੇ ਦੇ ਵਿੱਚ। ਤੇ ਜਿਹੜੀ ਹੇਮਾ ਹੁੰਦੀ ਹੈ ਉਹ ਅੱਖ ਬਚਾ ਕੇ ਉਹਦੀ ਸ਼ਰਾਬ ਦੇ ਵਿੱਚ ਕੋਈ ਨਸ਼ੀਲੀ ਦਵਾਈ ਮਿਲਾ ਦਿੰਦੀ। ਉਸ ਤੋਂ ਬਾਅਦ ਜਗਰੂਪ ਉਹਨੂੰ ਆਪਣੇ ਟੈਂਪੂ ਤੇ ਬਿਠਾ ਕੇ ਸੁੰਨਸਾਨ ਜਗ੍ਹਾ ਤੇ ਲੈ ਆਉਂਦਾ। ਇੱਥੇ ਆ ਕੇ ਉਹਦਾ ਕਤਲ ਕਰ ਦਿੱਤਾ ਜਾਂਦਾ ਤੇ ਉਹਦੀਆਂ ਇੱਟਾਂ ਮਾਰ-ਮਾਰ ਕੇ ਉਹਦਾ ਜਿਹੜਾ ਮੂੰਹ ਆ ਖੁਰਦ-ਬੁਰਦ ਕਰ ਦਿੱਤਾ ਜਾਂਦਾ, ਕਿਉਂਕਿ ਕਿਸੇ ਦੇ ਪਛਾਣ ਨਾ ਆ ਸਕੇ। ਹੁਣ ਜਿਹੜਾ ਜਗਰੂਪ ਨੇ ਇਹ ਮਰਡਰ ਕੀਤਾ ਸੀ, ਇਹ ਆਪਣੇ ਵੱਲੋਂ ਫੁੱਲ ਪ੍ਰੂਫ ਕੀਤਾ ਸੀ ਵੀ ਕਿਸੇ ਨੂੰ ਪਤਾ ਨਹੀਂ ਲੱਗਣਾ, ਪਰ ਪੁਲਿਸ ਇੱਕ ਵਿਜ਼ਿਟਿੰਗ ਕਾਰਡ ਤੋਂ ਕਾਤਲ ਤੱਕ ਪਹੁੰਚ ਚੁੱਕੀ ਸੀ ਤੇ ਕਾਤਲ ਇਹ ਆਪਣਾ ਜੁਰਮ ਕਬੂਲ ਕਰ ਚੁੱਕਿਆ ਸੀ। ਪਰ ਪੁਲਿਸ ਹੁਣ ਇੱਥੇ ਨਹੀਂ ਰੁਕਦੀ। ਪੁਲਿਸ ਨੂੰ ਹੁਣ ਸ਼ੱਕ ਇਹ ਵੀ ਸੀ ਵੀ ਜਿਹੜੀ ਹੇਮਾ ਦੇ ਨਾਲ ਇਹਦੇ ਸੰਬੰਧ ਨੇ ਤੇ ਹੇਮਾ ਦਾ ਜਿਹੜਾ ਪਤੀ ਹੈ ਉਹ ਕਈ ਸਾਲਾਂ ਤੋਂ ਲਾਪਤਾ ਹੈ, ਇਹ ਨਾ ਹੋਵੇ ਜਗਰੂਪ ਨੇ ਹੀ ਉਹਦਾ ਕਤਲ ਕੀਤਾ ਹੋਵੇ। ਤਾਂ ਪੁਲਿਸ ਫਿਰ ਸਖਤੀ ਨਾਲ ਪੁੱਛਗਿੱਛ ਕਰਦੀ ਹੈ, ਤਾਂ ਫਿਰ ਬੜੇ ਹੈਰਾਨੀਜਨਕ ਖੁਲਾਸੇ ਜਿਹੜੇ ਸਾਹਮਣੇ ਆਉਂਦੇ ਨੇ, ਜਿਹੜੇ ਕਿ ਬਹੁਤ ਸਾਲਾਂ ਤੋਂ ਫਾਈਲਾਂ ਬੰਦ ਪਈਆਂ ਸੀ ਉਹ ਵੀ ਖੁੱਲ੍ਹਦੀਆਂ ਨੇ। ਫਿਰ ਜਗਰੂਪ ਸਿੰਘ ਤੋਤੇ ਵਾਂਗੂ ਬੋਲਣਾ ਸ਼ੁਰੂ ਕਰਦਾ।
ਉਹਦਾ ਕਹਿਣਾ ਹੁੰਦਾ ਵੀ ਸਭ ਤੋਂ ਪਹਿਲਾਂ ਜਗਰੂਪ ਸਿੰਘ ਨੇ ਉੱਨੀ ਸੌ ਪਚਾਨਵੇਂ ਦੇ ਵਿੱਚ ਲੁਧਿਆਣਾ ਸ਼ਿਮਲਾਪੁਰੀ ਦੇ ਵਿੱਚ ਕਤਲ ਕਰਦਾ, ਆਪਣੇ ਕੁਝ ਦੋਸਤਾਂ ਦੇ ਨਾਲ ਇੱਕ ਘਰ ਦੇ ਵਿੱਚ ਲੁੱਟ ਖੋਹ ਕਰਨ ਜਾਂਦਾ। ਉੱਥੇ ਜਦੋਂ ਚੋਰੀ ਕਰਨ ਜਾਂਦਾ ਤਾਂ ਘਰ ਦੇ ਵਿੱਚ ਇੱਕ ਔਰਤ ਹੁੰਦੀ ਹੈ। ਸਭ ਤੋਂ ਪਹਿਲਾਂ ਉੱਨੀ ਸੌ ਪਚਾਨਵੇਂ ਦੇ ਵਿੱਚ ਉਸ ਔਰਤ ਦਾ ਕਤਲ ਕਰਦਾ। ਉੱਥੇ ਇਹਨੂੰ ਨਾ ਕਿਸੇ ਨੇ ਜਾਂਦੇ ਨੂੰ ਦੇਖਿਆ ਨਾ ਆਉਂਦੇ ਨੂੰ, ਤੇ ਉਹ ਉੱਨੀ ਸੌ ਪਚਾਨਵੇਂ ਦਾ ਦੌਰ ਸੀ, ਉਸ ਟਾਈਮ ਜ਼ਿਆਦਾ ਸੀ ਸੀ ਟੀ ਵੀ ਹੁੰਦੇ ਹੀ ਨਹੀਂ ਸੀ, ਜ਼ਿਆਦਾ ਕੀ ਕਹਿ ਲਈਏ ਵੀ ਹੁੰਦੇ ਹੀ ਨਹੀਂ ਸੀ। ਹੁਣ ਪੁਲਿਸ ਵਾਲਾ ਜਿਹੜੀ ਉਹ ਵੀ ਇਨਸਾਨ ਹੈ, ਕੋਈ ਉਹਨਾਂ ਨੂੰ ਗਵਾਹ ਨਹੀਂ ਮਿਲਦਾ ਤੇ ਕੋਈ ਉੱਥੇ ਸੁਰਾਗ ਨਹੀਂ ਮਿਲਦਾ, ਇਹ ਕਿਤੇ ਕੁਛ ਵੀ ਨਹੀਂ ਛੱਡ ਕੇ ਆਉਂਦਾ ਉੱਥੇ। ਉੱਥੇ ਇੱਕ ਕਤਲ ਕਰਨ ਤੋਂ ਬਾਅਦ ਹੁਣ ਇਹਦਾ ਪਤਾ ਕਿਸੇ ਨੂੰ ਨਹੀਂ ਲੱਗਦਾ, ਨਾ ਇਹ ਤੋਂ ਪੁੱਛਗਿੱਛ ਹੁੰਦੀ ਹੈ। ਇਹਦਾ ਜਿਹੜਾ ਦਿਲ ਵੱਜ ਜਾਂਦਾ, ਇਹਨੂੰ ਲੱਗਦਾ ਵੀ ਇਹ ਤਾਂ ਕੰਮ ਬਹੁਤ ਸੌਖਾ ਹੈ। ਪਚਾਨਵੇਂ ਤੋਂ ਬਾਅਦ ਤਿੰਨ ਸਾਲ ਲੰਘ ਜਾਂਦੇ ਨੇ। ਫਿਰ ਉੱਨੀ ਸੌ ਅਠਾਨਵੇਂ ਦੇ ਵਿੱਚ ਬੱਦੋਵਾਲ ਲੁਧਿਆਣੇ ਨਿਰੰਕਾਰੀ ਭਵਨ ਦੇ ਵਿੱਚ ਚੋਰੀ ਕਰਨ ਜਾਂਦਾ। ਉੱਥੇ ਲੇਬਰ ਉੱਠ ਜਾਂਦੀ ਹੈ ਤੇ ਉਹ ਜਦੋਂ ਲੇਬਰ ਉੱਠਦੀ ਹੈ ਉੱਥੇ ਇੱਕ ਪ੍ਰਵਾਸੀ ਔਰਤ ਦਾ ਕਤਲ ਕਰਦਾ। ਉਹ ਤੋਂ ਬਾਅਦ ਇਹ ਫੜਿਆ ਜਾਂਦਾ। ਇਹ ਜਦੋਂ ਫੜਿਆ ਜਾਂਦਾ ਤਾਂ ਇਹਨੂੰ ਜੇਲ੍ਹ ਵੀ ਹੁੰਦੀ ਹੈ, ਤਿੰਨ ਚਾਰ ਸਾਲ ਜੇਲ੍ਹ ਦੇ ਵਿੱਚ ਰਹਿੰਦਾ ਤੇ ਕੇਸ ਚੱਲਦਾ, ਪਰ ਸਬੂਤ ਨਾ ਮਿਲਣ ਕਰਕੇ ਇਹ ਉੱਥੋਂ ਬਰੀ ਹੋ ਜਾਂਦਾ। ਇਹ ਦੋ ਹਜ਼ਾਰ ਤਿੰਨ ਦੇ ਵਿੱਚ ਬਰੀ ਹੋ ਜਾਂਦਾ। ਹੁਣ ਇਹ ਜਿਹੜੇ ਦੋ ਕਤਲ ਕਰ ਚੁੱਕਿਆ ਸੀ, ਦੋ ਕਤਲ ਕਰਕੇ ਬਾਹਰ ਆ ਚੁੱਕਿਆ ਸੀ ਤੇ ਇਹ ਫਿਰ ਇੱਥੇ ਆ ਕੇ ਆਟੋ ਚਲਾਉਣ ਲੱਗ ਜਾਂਦਾ, ਆਟੋ ਡਰਾਈਵਰੀ ਕਰਨ। ਕਿਉਂਕਿ ਜਿਹੜੇ ਸੀਰੀਅਲ ਕਿਲਰ ਵੀ ਹੁੰਦੇ ਨੇ, ਜਿੰਨੇ ਵੀ ਦੇਖੇ ਨੇ ਆਪਾਂ ਜਾਂ ਸਟੋਰੀਆਂ ਸੁਣੀਆਂ ਨੇ ਜਾਂ ਫਿਲਮਾਂ ਦੇਖੀਆਂ ਨੇ, ਉਹ ਕੋਈ ਨਾ ਕੋਈ ਕੰਮ ਜ਼ਰੂਰ ਕਰਦੇ ਹੁੰਦੇ ਨੇ ਆਪਣੀ ਜ਼ਿੰਦਗੀ ਨੂੰ ਚਲਾਉਣ ਵਾਸਤੇ ਜਾਂ ਆਪਣੇ ਸ਼ਿਕਾਰਾਂ ਨੂੰ ਲੱਭਣ ਵਾਸਤੇ, ਤੇ ਉਹ ਲੋਕਾਂ ਦੇ ਵਿੱਚ ਨੋਰਮਲ ਰਹਿੰਦੇ ਨੇ, ਕਿਸੇ ਨੂੰ ਸ਼ੱਕ ਨਾ ਹੋਵੇ। ਹੁਣ ਇਹ ਆਟੋ ਚਲਾਉਣ ਲੱਗ ਜਾਂਦਾ ਤੇ ਦੋ ਹਜ਼ਾਰ ਚਾਰ ਦੇ ਵਿੱਚ ਫਿਰ ਇਹਦੀ ਮੁਲਾਕਾਤ ਹੁੰਦੀ ਹੈ ਇੱਕ ਪਰਮਜੀਤ ਨਾਮ ਦੀ ਔਰਤ ਦੇ ਨਾਲ, ਜਿਹੜੀ ਕਿ ਗਲਤ ਕੰਮ ਦੇ ਵਿੱਚ ਸੀ, ਗਲਤ ਲਾਈਨ ਦੇ ਵਿੱਚ ਸੀ। ਹੁਣ ਉਹਦੇ ਨਾਲ ਫਿਰ ਇਹਦੇ ਪ੍ਰੇਮ ਸੰਬੰਧ ਉਹਦੇ ਨਾਲ ਬਣਦੇ ਨੇ, ਕਿਉਂਕਿ ਉਹ ਉਹਦਾ ਤਾਂ ਕੰਮ ਉਹ ਸੀ ਔਰਤ ਦਾ, ਪਰ ਇਹ ਉਹਦੇ ਨਾਲ ਪਿਆਰ ਕਰਦਾ ਤੇ ਇੱਕ ਦੂਜੇ ਦੇ ਇਹਨਾਂ ਦੇ ਰਿਲੇਸ਼ਨ ਇੱਕ ਪਤਨੀ ਪਤਨੀ ਵਾਲੇ ਬਣ ਜਾਂਦੇ। ਹੁਣ ਇਸ ਗੱਲ ਦਾ ਪਤਾ ਜਿਹੜੀ ਪਰਮਜੀਤ ਕੌਰ ਹੁੰਦੀ ਹੈ ਉਹਦੇ ਪਤੀ ਨੂੰ ਲੱਗਦਾ, ਕੁਲਦੀਪ ਸਿੰਘ ਨੂੰ। ਜਿਹੜੀ ਪਰਮਜੀਤ ਹੁੰਦੀ ਹੈ ਜਮਨਾ ਨਗਰ ਦੀ ਰਹਿਣ ਵਾਲੀ ਹੁੰਦੀ ਹੈ। ਉਹ ਆਪਣੀ ਪਤਨੀ ਨੂੰ ਵੀ ਡਾਂਟਦਾ ਡਪਟਦਾ ਤੇ ਇਹਨੂੰ ਵੀ ਕਹਿੰਦਾ ਵੀ ਸਾਡੇ ਘਰ ਤੂੰ ਨਹੀਂ ਆਉਣਾ ਅੱਜ ਤੋਂ ਬਾਅਦ। ਹੁਣ ਇਹਨਾਂ ਤੇ ਬਿਲਕੁਲ ਪਾਬੰਦੀ ਲਾ ਦਿੰਦਾ, ਪਰ ਜਿਹੜੀ ਪਰਮਜੀਤ ਕੌਰ ਹੁੰਦੀ ਹੈ ਹੁਣ ਉਹਨੂੰ ਜਗਰੂਪ ਦੀ ਆਦਤ ਲੱਗ ਚੁੱਕੀ ਸੀ ਤੇ ਉਹ ਇੱਕ ਸਕੀਮ ਬਣਾਉਂਦੀ ਹੈ ਵੀ ਜੇ ਹੁਣ ਤੂੰ ਮੇਰੇ ਨਾਲ ਮਿਲਣਾ ਹੈ ਤੇ ਤੈਨੂੰ ਮੇਰੇ ਪਤੀ ਦਾ ਕਤਲ ਕਰਨਾ ਪਵੇਗਾ, ਕੁਲਦੀਪ ਸਿੰਘ। ਜਦੋਂ ਵਾੜ ਖੇਤ ਨੂੰ ਖਾਣ ਲੱਗ ਜੇ ਤਾਂ ਖੇਤ ਨੂੰ ਕੋਈ ਨਹੀਂ ਬਚਾ ਸਕਦਾ। ਹੁਣ ਪਤਨੀ ਆਪਣੇ ਪਤੀ ਨੂੰ ਮਾਰਨ ਦੀ ਪਲਾਨਿੰਗ ਕਰਦੀ ਹੈ। ਉਸੇ ਪਲਾਨਿੰਗ ਦੇ ਤਹਿਤ ਜਿਹੜਾ ਜਗਰੂਪ ਸਿੰਘ ਹੁੰਦਾ ਇਹ ਜਮਨਾ ਨਗਰ ਜਾਂਦਾ। ਹੁਣ ਰਾਤ ਨੂੰ ਜਦੋਂ ਇਹ ਜਾਂਦਾ ਤਾਂ ਕੁਲਦੀਪ ਕੌਰ ਹੈ ਜਿਹੜੀ ਉਹ ਤਾਂ ਪਹਿਲੇ ਮਾਰਨਾ ਚਾਹੁੰਦੀ ਸੀ, ਉਹ ਜਿਹੜੇ ਬਾਹਰਲੇ ਗੇਟ ਹੁੰਦੇ ਖੁੱਲ੍ਹੇ ਛੱਡ ਦਿੰਦੀ ਹੈ। ਤਾਂ ਇਹ ਘਰੇ ਜਾਂਦਾ, ਉੱਥੇ ਜਾ ਕੇ ਉਹਦਾ ਗਲ ਘੁੱਟ ਕੇ ਕਤਲ ਕਰ ਦਿੱਤਾ ਜਾਂਦਾ। ਉਦੋਂ ਬਾਅਦ ਉਹਦੀ ਲਾਸ਼ ਨੂੰ ਇੱਕ ਜਿਹੜਾ ਲੋਹੇ ਦਾ ਟਰੰਕ ਹੁੰਦਾ ਉਹਦੇ ਵਿੱਚ ਪਾ ਕੇ ਜਮਨਾ ਦੇ ਵਿੱਚ ਸੁੱਟ ਦਿੰਦੇ ਨੇ।
ਹੁਣ ਨਾ ਉਹ ਕਿਸੇ ਨੂੰ ਲਾਸ਼ ਮਿਲਦੀ ਹੈ, ਉਹ ਵੀ ਜਿਹੜਾ ਕੇਸ ਹੈ ਉਹ ਗੁੰਮਸ਼ੁਦਗੀ ਦਾ ਬਣ ਜਾਂਦਾ, ਕਿਉਂਕਿ ਜਿਨ੍ਹਾਂ ਨੇ ਕੇਸ ਕਰਨਾ ਸੀ ਉਹ ਤਾਂ ਆਪ ਨਾਲ ਰਲੇ ਹੋਏ ਸੀ ਤੇ ਇਹ ਜਿਹੜਾ ਕੇਸ ਹੈ ਇਹਦਾ ਵੀ ਕਤਲ ਦਾ ਪਤਾ ਨਹੀਂ ਲੱਗਦਾ। ਤਿੰਨ ਕਤਲ ਕਰਕੇ ਆਜ਼ਾਦ ਘੁੰਮ ਰਿਹਾ ਸੀ। ਪਹਿਲਾਂ ਪਚਾਨਵੇਂ ਦੇ ਵਿੱਚ ਕੀਤਾ, ਇੱਕ ਲੁੱਟ ਖੋਹ ਕਰਨ ਗਿਆ, ਦੂਜਾ ਅਠਾਨਵੇਂ 'ਚ ਕੀਤਾ, ਉਹ ਵੀ ਉੱਥੇ ਚੋਰੀ ਕਰਨ ਗਿਆ, ਤੇ ਤੀਜਾ ਹੁਣ ਇਹਨੇ ਆਪਣੇ ਨਜਾਇਜ਼ ਸੰਬੰਧਾਂ ਕਰਕੇ ਕੀਤਾ, ਆਪਣੀ ਪ੍ਰੇਮਿਕਾ ਦੇ ਨਾਲ ਮਿਲ ਕੇ ਉਹਦੇ ਪਤੀ। ਹੁਣ ਜਿਹੜੀ ਇਹ ਜ਼ਿੰਦਗੀ ਅੱਗੇ ਚੱਲਦਾ ਹੈ, ਡਰਾਈਵਰੀ ਕਰਦਾ, ਤੇ ਜਿਹੜੀ ਪਰਮਜੀਤ ਹੁੰਦੀ ਹੈ ਉਹ ਗਲਤ ਕੰਮਾਂ ਦੇ ਵਿੱਚ ਹੁੰਦੀ ਹੈ। ਹੁਣ ਉਹ ਗਲਤ ਕੰਮਾਂ ਦੇ ਵਿੱਚ ਹੁੰਦੀ ਹੈ ਤੇ ਉਹਦਾ ਵੀ ਜਿਹੜਾ ਪੈਸਾ ਹੁੰਦਾ ਉਹ ਵੀ ਇਹ ਖਾਂਦਾ ਪੀਂਦਾ, ਇਹ ਆਪਣੀ ਐਸ਼ ਕਰਦਾ, ਇਹਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੁੰਦਾ। ਤੇ ਉਦੋਂ ਬਾਅਦ ਇਹਦੇ ਫਿਰ ਇੱਕ ਹੋਰ ਔਰਤ ਦੇ ਨਾਲ ਸੰਬੰਧ ਬਣਦੇ ਨੇ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨੂੰ ਇੱਕ ਹੇਮਾ ਮਿਲਦੀ ਹੈ, ਹੇਮਾ ਦੇ ਨਾਲ ਇਹਦੇ ਨਜਾਇਜ਼ ਸੰਬੰਧ ਬਣਦੇ ਨੇ। ਹੁਣ ਜਦੋਂ ਐਸੀਆਂ ਗੱਲਾਂ ਹੁੰਦੀਆਂ ਨੇ, ਇਹ ਲੁਕੀਆਂ ਤਾਂ ਰਹਿੰਦੀਆਂ ਨਹੀਂ। ਥੋੜ੍ਹੀ ਦੇਰ ਬਾਅਦ ਉਹਦੇ ਪਤੀ ਨੂੰ ਪਤਾ ਲੱਗਦਾ। ਜਦੋਂ ਪਤੀ ਨੂੰ ਪਤਾ ਲੱਗਦਾ ਤਾਂ ਫਿਰ ਉਹ ਬੰਦਿਸ਼ਾਂ ਲਾਉਂਦਾ ਆਪਣੀ ਪਤਨੀ ਤੇ ਵੀ ਤੇ ਇਹਦੇ ਤੇ ਵੀ। ਹੁਣ ਜਗਰੂਪ ਨੂੰ ਆਪਣੇ ਘਰ ਆਉਣ ਜਾਣ ਤੋਂ ਰੋਕਦਾ, ਕਿਉਂਕਿ ਇਹਦਾ ਉਹਦੇ ਘਰੇ ਆਉਣਾ ਜਾਣਾ ਲੱਗ ਜਾਂਦਾ, ਉਹ ਆਪਦੇ ਪਤੀ ਨਾਲ ਦੋਸਤੀ ਕਰ ਲੈਂਦਾ, ਜਿਹੜਾ ਹੇਮਾ ਦਾ ਪਤੀ ਹੁੰਦਾ ਨੰਦ ਲਾਲ। ਪਰ ਉਹਨੂੰ ਜਦੋਂ ਪਤਾ ਲੱਗਦਾ ਤਾਂ ਫਿਰ ਇਹ ਦੋਨਾਂ ਦੇ ਵਿਚਕਾਰ ਇੱਕ ਕੰਧ ਬਣ ਕੇ ਖੜ੍ਹ ਜਾਂਦਾ, ਉਹਨਾਂ ਨੂੰ ਨਹੀਂ ਮਿਲਣ ਦਿੰਦਾ। ਤਾਂ ਫਿਰ ਜਿਹੜੀ ਹੇਮਾ ਹੁੰਦੀ ਹੈ ਫਿਰ ਜਗਰੂਪ ਨੂੰ ਕਹਿੰਦੀ ਹੈ ਵੀ ਜੇ ਤੂੰ ਮੇਰੇ ਨਾਲ ਮਿਲਣਾ ਤਾਂ ਤੈਨੂੰ ਮੇਰੇ ਪਤੀ ਨੂੰ ਰਸਤੇ ਚੋਂ ਹਟਾਉਣਾ ਪਏਗਾ। ਹੁਣ ਫਿਰ ਇੱਥੇ ਇੱਕ ਪਤਨੀ ਆਪਣੇ ਪਤੀ ਨੂੰ ਮਾਰਨ ਵਾਸਤੇ ਜਗਰੂਪ ਨੂੰ ਕਹਿ ਰਹੀ ਹੈ, ਉਹਨੂੰ ਵੀ ਜਗਰੂਪ ਦੀ ਆਦਤ ਪੈ ਚੁੱਕੀ ਸੀ। ਤੇ ਜਗਰੂਪ ਵਾਸਤੇ ਹੁਣ ਇਹ ਗੱਲ ਜਿਹੜੀ ਹੈ ਉਹਨੂੰ ਆਮ ਲੱਗਣ ਲੱਗ ਗਈ ਵੀ ਤਿੰਨ ਕਤਲ ਕਰਕੇ ਜਿਹੜਾ ਬਾਹਰ ਫਿਰ ਰਿਹਾ, ਹੁਣ ਉਹਨੂੰ ਚੀਜ਼ ਦਾ ਹਿਸਾਬ ਆ ਚੁੱਕਿਆ ਸੀ। ਤੇ ਨੰਦ ਲਾਲ ਨੂੰ ਉਹ ਕੀ ਕਰਦਾ, ਇੱਕ ਜਗ੍ਹਾ ਬੁਲਾਉਂਦਾ ਗੱਲ ਕਰਨ ਵਾਸਤੇ, ਉੱਥੇ ਸੁੰਨਸਾਨ ਜਗ੍ਹਾ ਤੇ ਲਿਜਾ ਕੇ ਇੱਟਾਂ ਮਾਰ ਮਾਰ ਕੇ ਉੱਥੇ ਵੀ ਉਹਦਾ ਕਤਲ ਕਰ ਦਿੱਤਾ ਜਾਂਦਾ ਤੇ ਉਹਦਾ ਚਿਹਰਾ ਜਿਹੜਾ ਉਹ ਖੁਰਦ-ਬੁਰਦ ਕਰ ਦਿੱਤਾ ਜਾਂਦਾ। ਹੁਣ ਇਹਦਾ ਚੌਥਾ ਕਤਲ ਸੀ, ਉਹ ਕੇਸ ਦਾ ਵੀ ਪਤਾ ਨਹੀਂ ਲੱਗਦਾ, ਕਿਉਂਕਿ ਇੱਥੇ ਵੀ ਵਾੜ ਖੁਦ ਖੇਤ ਨੂੰ ਖਾ ਰਹੀ ਸੀ, ਇੱਥੇ ਵੀ ਪਤਨੀ ਨੇ ਮਰਵਾਇਆ ਸੀ। ਜਿਹਨੇ ਕੇਸ ਕਰਨਾ ਸੀ, ਜਿਹਨੇ ਕੇਸ ਲੜਨਾ ਸੀ, ਜਿਹਨੇ ਪੈਰਵਾਈ ਕਰਨੀ ਸੀ, ਉਹ ਆਪ ਨਾਲ ਮਿਲੀ ਹੋਈ ਸੀ। ਹੁਣ ਇੱਥੇ ਪੁਲਿਸ ਵੀ ਕੀ ਕਰੇ। ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨੇ ਨੰਦ ਲਾਲ ਦਾ ਕਤਲ ਕੀਤਾ। ਫਿਰ ਇਹਦੀ ਜ਼ਿੰਦਗੀ ਥੋੜ੍ਹੀ ਅੱਗੇ ਚੱਲਦੀ ਹੈ। ਹੁਣ ਜਿਹੜੇ ਇਹਦੇ ਸੰਬੰਧ ਹੁੰਦੇ ਨੇ ਦੋਨਾਂ ਔਰਤਾਂ ਦੇ ਨਾਲ ਹੁੰਦੇ ਨੇ। ਪਰਮਜੀਤ ਕੌਰ ਨਾਲ ਉਹਦੇ ਪਤੀ ਨੂੰ ਵੀ ਮਾਰ ਚੁੱਕਿਆ ਤੇ ਹੇਮਾ ਨਾਲ ਉਹਦੇ ਪਤੀ ਨੂੰ ਵੀ ਮਾਰ ਚੁੱਕਿਆ। ਅੱਗੇ ਚੱਲ ਕੇ ਜਿਹੜੀ ਪਰਮਜੀਤ ਹੁੰਦੀ ਹੈ, ਹੁਣ ਜਿਹੜੀਆਂ ਐਸੀਆਂ ਔਰਤਾਂ ਹੁੰਦੀਆਂ ਨੇ ਗਲਤ ਕੰਮ ਦੇ ਵਿੱਚ ਹੁੰਦੀਆਂ ਨੇ, ਇਹਨਾਂ ਦੇ ਏਜੰਟ ਹੁੰਦੇ ਨੇ, ਇੱਕ ਆਪਾਂ ਕਹਿ ਲਈਏ ਵੀ ਦਲਾਲ ਹੁੰਦੇ ਨੇ, ਜਿਹੜੇ ਕਿ ਇਹਨਾਂ ਦੇ ਵਾਸਤੇ ਕਸਟਮਰ ਲੈ ਕੇ ਆਉਂਦੇ ਨੇ ਤੇ ਉਹ ਕਸਟਮਰ ਜਿਹੜੇ ਹੁੰਦੇ ਨੇ ਲੈ ਕੇ ਆਉਂਦੇ ਨੇ, ਜਿਹੜਾ ਇਹ ਪੈਸਾ ਲੈਂਦੀਆਂ ਨੇ ਉਹਨਾਂ ਦੇ ਵਿੱਚੋਂ ਕੁਛ ਹਿੱਸਾ ਲੈਂਦੇ। ਤੇ ਇੱਕ ਅਨਿਲ ਕੁਮਾਰ ਨਾਮ ਦਾ ਵਿਅਕਤੀ ਸੀ ਜਿਹੜਾ ਕਿ ਪਟਿਆਲੇ ਦਾ ਹੀ ਰਹਿਣ ਵਾਲਾ ਸੀ, ਉਹ ਪਰਮਜੀਤ ਕੌਰ ਦਾ ਦਲਾਲ ਹੁੰਦਾ।
ਹੁਣ ਉਹ ਦਲਾਲ ਜਿਹੜਾ ਹੁੰਦਾ, ਉਹਦੇ ਪਰਮਜੀਤ ਕੌਰ ਨਾਲ ਵੀ ਸੰਬੰਧ ਬਣਦੇ ਨੇ ਤੇ ਇਸ ਗੱਲ ਦਾ ਜਗਰੂਪ ਨੂੰ ਪਤਾ ਲੱਗਦਾ। ਤੇ ਜਗਰੂਪ ਫਿਰ ਇੱਕ ਦਿਨ ਕੀ ਕਰਦਾ, ਅਨਿਲ ਕੁਮਾਰ ਨੂੰ ਤਲਵਾਰ ਦੇ ਨਾਲ ਉਹਦਾ ਵੱਢ ਕੇ ਕਤਲ ਕਰ ਦਿੰਦਾ। ਉਹਦੀ ਲਾਸ਼ ਜਿਹੜੀ ਹੁੰਦੀ ਹੈ ਇੱਕ ਸੂਟ ਕੇਸ ਦੇ ਵਿੱਚ ਬੰਦ ਕਰਕੇ ਪਟਿਆਲੇ ਵਿਕਾਸ ਨਗਰ ਦੇ ਵਿੱਚ ਉੱਥੇ ਸੁੰਨਸਾਨ ਏਰੀਏ ਦੇ ਵਿੱਚ ਸਿੱਟ ਦਿੰਦਾ। ਹੁਣ ਉੱਥੇ ਵੀ ਪਤਾ ਨਹੀਂ ਲੱਗਦਾ ਵੀ ਇਹ ਕਤਲ ਕਿਹਨੇ ਕੀਤਾ, ਕਿਉਂ ਕੀਤਾ, ਕਿਉਂਕਿ ਇਹਨੇ ਸਬੂਤ ਕਿਤੇ ਵੀ ਕੋਈ ਨਹੀਂ ਸੀ ਛੱਡਿਆ। ਤੇ ਜਿਹੜਾ ਕਤਲ ਹੁੰਦਾ ਸੀ ਇਹ ਮਿਲੀ ਭਗਤ ਦੇ ਨਾਲ ਹੁੰਦਾ ਸੀ। ਹੁਣ ਪਰਮਜੀਤ ਕੌਰ ਜਿਹੜੀ ਹੈ ਪਹਿਲਾਂ ਆਪਣੇ ਪਤੀ ਦਾ ਕਤਲ ਕਰਵਾ ਚੁੱਕੀ ਹੈ, ਉਹ ਤੋਂ ਬਾਅਦ ਅਨਿਲ ਦਾ। ਹੁਣ ਜ਼ਿੰਦਗੀ ਥੋੜ੍ਹੀ ਹੋਰ ਅੱਗੇ ਚੱਲਦੀ ਹੈ, ਆ ਜਾਂਦਾ ਦੋ ਹਜ਼ਾਰ ਸੋਲਾਂ। ਹੁਣ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੀ ਪਰਮਜੀਤ ਹੁੰਦੀ ਹੈ ਇਹਨੂੰ ਹੇਮਾ ਬਾਰੇ ਪਤਾ ਲੱਗਦਾ ਤੇ ਹੇਮਾ ਨੂੰ ਪਰਮਜੀਤ ਬਾਰੇ ਪਤਾ ਲੱਗ ਜਾਂਦਾ। ਇਹ ਜਦੋਂ ਦੋਨਾਂ ਨੂੰ ਪਤਾ ਲੱਗਦਾ, ਹੁਣ ਪਰਮਜੀਤ ਦੇ ਜਿਹੜੇ ਸਬੰਧ ਸੀ ਉਹ ਬਹੁਤ ਪੁਰਾਣੇ ਸੀ। ਉਹ ਚਾਹੁੰਦੀ ਸੀ ਵੀ ਹੇਮਾ ਦੇ ਨਾਲ ਇਹ ਸੰਬੰਧ ਨਾ ਰੱਖੇ, ਇਹ ਮੇਰੇ ਨਾਲ ਰੱਖੇ। ਉਹਨੇ ਦੇਖਿਆ ਵੀ ਪਰਮਜੀਤ ਨਾਲ ਤਾਂ ਬਹੁਤ ਸਾਲ ਹੋ ਗਏ ਜਿਹੜੇ ਸੰਬੰਧ ਬਣੇ ਨੂੰ, ਜਿਹੜੀ ਹੇਮਾ ਸੀ ਉਹ ਹਜੇ ਨਵੀਂ ਸੀ। ਤੇ ਇਹ ਕੀ ਕਰਦਾ ਵੀ ਇਹ ਹੇਮਾ ਦੇ ਨਾਲ ਸੰਬੰਧ ਰੱਖ। ਹੁਣ ਪਰਮਜੀਤ ਵਿੱਚ ਰੋੜਾ ਬਣਦੀ ਸੀ, ਪਰਮਜੀਤ ਇਹਦੇ ਨਾਲ ਲੜਾਈ ਕਰਦੀ ਸੀ। ਫਿਰ ਹੇਮਾ ਤੇ ਜਿਹੜੇ ਜਗਰੂਪ ਹੁੰਦੇ ਨੇ ਫਿਰ ਇੱਕ ਸਲਾਹ ਕਰਦੇ ਨੇ, ਇਹ ਸਲਾਹ ਕਰਕੇ ਇੱਕ ਪਲਾਨ ਬਣਾਉਂਦੇ ਨੇ। ਉਹ ਤੋਂ ਬਾਅਦ ਇਹ ਪਰਮਜੀਤ ਨੂੰ ਵੀ ਗਲ ਘੁੱਟ ਕੇ ਮਾਰ ਦਿੰਦਾ। ਹੁਣ ਪਹਿਲਾਂ ਕ- ਉਹਦੇ ਪਤੀ ਦਾ ਕਤਲ ਕੀਤਾ ਤੇ ਹੁਣ ਪਰਮਜੀਤ ਦਾ ਵੀ ਇਹ ਕਤਲ ਕਰ ਚੁੱਕਿਆ ਸੀ। ਇੱਥੋਂ ਤੱਕ ਇਹਦਾ ਕਿਸੇ ਨੂੰ ਵੀ ਪਤਾ ਨਹੀਂ ਲੱਗਦਾ ਜਗਰੂਪ ਸਿੰਘ ਦਾ, ਕਿਉਂਕਿ ਜਿਹੜੀ ਪਰਮਜੀਤ ਦੀ ਲਾਸ਼ ਸੀ ਉਹ ਖੇਤਾਂ ਦੇ ਵਿੱਚ ਮਿਲਦੀ, ਜੱਸੋਵਾਲ ਲੁਧਿਆਣਾ ਜ਼ਿਲ੍ਹਾ ਦੇ ਵਿੱਚ। ਡੇਹਲੋਂ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਹੁੰਦੀ ਹੈ ਅਣਜਾਣ ਵਿਅਕਤੀਆਂ ਤੇ, ਪਰ ਜਿਹੜਾ ਪਤਾ ਕਿਸੇ ਨੂੰ ਵੀ ਨਹੀਂ ਲੱਗਦਾ ਕਿਉਂਕਿ ਕੋਈ ਸਬੂਤ ਨਹੀਂ ਸੀ ਛੱਡਿਆ ਇਹਨੇ। ਹੁਣ ਆ ਜਾਂਦਾ ਦੋ ਹਜ਼ਾਰ ਸਤਾਰਾਂ। ਸਤਾਰਾਂ ਦੇ ਵਿੱਚ ਫਿਰ ਜਿਹੜੀ ਰਜਿੰਦਰ ਕੁਮਾਰ ਦੀ ਹੱਤਿਆ ਕਰਦਾ, ਉੱਥੇ ਤੱਕ ਇਹ ਪੁਲਿਸ ਇਹਦੇ ਤੱਕ ਪਹੁੰਚ ਚੁੱਕੀ। ਪਹਿਲਾ ਕਤਲ ਇਹਨੇ ਕੀਤਾ ਪਚਾਨਵੇਂ ਦੇ ਵਿੱਚ, ਦੂਜਾ ਕੀਤਾ ਇਹਨੇ ਅਠਾਨਵੇਂ ਦੇ ਵਿੱਚ, ਤੀਜਾ ਕੀਤਾ ਇਹਨੇ ਦੋ ਹਜ਼ਾਰ ਚਾਰ ਦੇ ਵਿੱਚ, ਚੌਥਾ ਕੀਤਾ ਇਹਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਤੇ ਪੰਜਵਾਂ ਕੀਤਾ ਇਹਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ, ਛੇਵਾਂ ਕੀਤਾ ਇਹਨੇ ਦੋ ਹਜ਼ਾਰ ਸੋਲਾਂ ਦੇ ਵਿੱਚ, ਸਤਾਰਾਂ ਦੇ ਵਿੱਚ ਇਹਨੇ ਕਤਲ ਕੀਤਾ ਸੱਤਵਾਂ। ਉਦੋਂ ਫਿਰ ਇਹ ਪੁਲਿਸ ਦੇ ਅੜਿੱਕੇ ਚੜ੍ਹਦਾ, ਸਿਰਫ ਇਹਦੀ ਇੱਕ ਗਲਤੀ ਕਰਕੇ ਜਿਹੜਾ ਵਿਜ਼ਿਟਿੰਗ ਕਾਰਡ ਵਿੱਚ ਰਹਿ ਜਾਂਦਾ। ਤੇ ਪੁਲਿਸ ਨੇ ਵੀ ਦੇਖੋ ਵਿਜ਼ਿਟਿੰਗ ਕਾਰਡ ਤੋਂ ਸੱਤ ਜਿਹੜੇ ਅਣਸੁਲਝੇ ਕੇਸ ਸੀ ਜਿਹੜੇ ਕਿ ਤਕਰੀਬਨ ਬੰਦ ਹੋ ਚੁੱਕੇ ਸੀ ਉਹ ਸੁਲਝਾਏ। ਹੁਣ ਇੰਨੀ ਦੇਰ ਕਿਉਂ ਨਹੀਂ ਫੜਿਆ ਗਿਆ? ਇਹ ਕਿਸੇ ਵੀ ਘਟਨਾ ਤੇ ਇੱਕ ਤਾਂ ਮੋਬਾਈਲ ਲੈ ਕੇ ਨਹੀਂ ਸੀ ਜਾਂਦਾ। ਹੁਣ ਪਚਾਨਵੇਂ ਦਾ ਜਿਹੜਾ ਦੋ ਹਜ਼ਾਰ ਦਾ ਦੌਰ ਸੀ ਉਦੋਂ ਸੀ ਸੀ ਟੀ ਵੀ ਕੈਮਰੇ ਨਹੀਂ ਸੀ ਹੁੰਦੇ।
ਤੇ ਪੁਲਿਸ ਨੂੰ ਕਿਤੇ ਵੀ ਕੁਛ ਐਸੀ ਚੀਜ਼ ਨਹੀਂ ਸੀ ਮਿਲਦੀ ਉਦੋਂ, ਕਿਉਂਕਿ ਜੇ ਕਿਸੇ ਚਸ਼ਮਦੀਦ ਨੇ ਦੇਖਿਆ ਤੇ ਉਹ ਗਵਾਹੀ ਦਿੰਦਾ ਤਾਂ ਤਾਂ ਹੀ ਪੁਲਿਸ ਉੱਥੇ ਤੱਕ ਪਹੁੰਚ ਸਕਦੀ ਸੀ। ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਕ ਸੀ ਸੀ ਟੀ ਵੀ ਕੈਮਰਾ ਮਿਲਿਆ, ਇੱਕ ਵਿਜ਼ਿਟਿੰਗ ਕਾਰਡ ਮਿਲਿਆ। ਉਹ ਵਿਜ਼ਿਟਿੰਗ ਕਾਰਡ ਤੋਂ ਫਿਰ ਇਹਨੂੰ ਫੜਿਆ ਗਿਆ, ਇਹ 'ਤੇ ਐਫ ਆਈ ਆਰ ਕੀਤੀ ਤੇ ਪੁਰਾਣੇ ਕੇਸ ਜਿਹੜੇ ਉਹ ਸਾਰੇ ਖੁੱਲ੍ਹੇ ਜਿਹੜੇ ਅਣਸੁਲਝੇ ਸੀ, ਤੇ ਹੇਮਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਕਿਉਂਕਿ ਹੇਮਾ ਨੇ ਵੀ ਪਹਿਲਾਂ ਆਪਣੇ ਪਤੀ ਦਾ ਕਤਲ ਕਰਵਾਇਆ ਨਾਲ ਮਿਲ ਕੇ, ਉਸ ਤੋਂ ਬਾਅਦ ਜਿਹੜੀ ਪਰਮਜੀਤ ਹੈ ਉਹਦਾ ਕਤਲ ਵੀ ਉਹ ਨਾਲ ਮਿਲ ਕੇ ਕਰਾਉਂਦੀ ਹੈ। ਤਾਂ ਉਹਨੂੰ ਇਹਨਾਂ ਕਤਲਾਂ ਦੇ ਬਾਰੇ ਜਿਹੜੇ ਦੂਜੇ ਹੁੰਦੇ ਨੇ ਉਹਨਾਂ ਬਾਰੇ ਵੀ ਜਾਣਕਾਰੀ ਹੁੰਦੀ ਹੈ। ਦੋਨਾਂ ਤੇ ਐਫ ਆਈ ਆਰ ਕਰਕੇ ਦੋਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਉੱਥੋਂ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਜਗਰੂਪ ਸਿੰਘ ਨੂੰ ਇਹ ਲੱਗਦਾ ਸੀ, ਉਹਨੇ ਇੱਕ ਕਤਲ ਕੀਤਾ, ਦੋ ਤਿੰਨ ਜਦੋਂ ਕਤਲ ਕਰਦਾ ਰਿਹਾ, ਉਹਨੂੰ ਲੱਗਦਾ ਸੀ ਵੀ ਮੈਨੂੰ ਕੋਈ ਫੜ ਨਹੀਂ ਸਕਦਾ। ਤੇ ਇਹਨੇ ਜਿਹੜਾ ਸੱਤਵਾਂ ਕਤਲ ਕੀਤਾ ਉਹ ਵੀ ਇਸੇ ਤਰ੍ਹਾਂ ਕੀਤਾ ਵੀ ਮੈਂ ਕਦੇ ਵੀ ਫੜਿਆ ਨਹੀਂ ਜਾਵਾਂਗਾ ਤੇ ਜਿਹੜੇ ਮੇਰੇ ਪਲਾਨ ਨੇ ਫੁੱਲ ਪ੍ਰੂਫ ਨੇ। ਪਲਾਨ ਕਦੇ ਵੀ ਫੁ- ਜਿਹੜਾ ਪਾਪ ਹੁੰਦਾ ਫੁੱਲ ਪ੍ਰੂਫ ਨਹੀਂ ਹੁੰਦਾ। ਤੇ ਪੁਲਿਸ ਦੀ ਸੂਝ-ਬੂਝ ਦੇ ਨਾਲ ਜਿਹੜਾ ਜਗਰੂਪ ਹੈ ਉਹ ਜੇਲ੍ਹ ਦੇ ਵਿੱਚ ਹੈ। ਜੇ ਇੱਥੇ ਨਾ ਇਹ ਫੜਿਆ ਜਾਂਦਾ ਤਾਂ ਪਤਾ ਨਹੀਂ ਹੋਰ ਕਿੰਨਿਆਂ ਦੇ ਦੀਵੇ ਇਹ ਬੁਝਾਉਂਦਾ, ਕਿਉਂਕਿ ਜਿਹੜੇ ਮਰਨ ਵਾਲੇ ਸੀ ਵਿਅਕਤੀ ਸੀ, ਕਿਉਂਕਿ ਜਿਹੜਾ ਉਹਨਾਂ ਦਾ ਪਰਿਵਾਰ ਸੀ ਉਹ ਵੀ ਪਿੱਛੋਂ ਡਿਸਟਰਬ ਹੋਇਆ, ਕਿਸੇ ਦੀ ਭੈਣ, ਕਿਸੇ ਦਾ ਭਰਾ, ਕਿਸੇ ਦਾ ਪਤੀ, ਹਰੇਕ ਤਰੀਕੇ ਨਾਲ ਜਿਹੜਾ ਪਿੱਛੋਂ ਪਰਿਵਾਰ ਆ ਉਹ ਵੀ ਡਿਸਟਰਬ ਹੁੰਦਾ ਹੈ। ਤੇ ਅੱਜ ਦੋਨੋਂ ਉਹ ਜੇਲ੍ਹ ਦੇ ਵਿੱਚ ਨੇ। ਸੱਤ ਕਤਲ ਕਰਨ ਤੋਂ ਬਾਅਦ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਅੱਜ ਉਹ ਜੇਲ੍ਹ ਦੇ ਵਿੱਚ ਹੈ। ਤੇ ਉਹਦੇ ਹੱਥ ਕੀ ਆਇਆ? ਆਪਣੇ ਹੱਥ ਵੀ ਖਾਲੀ, ਪਰ ਸੱਤ ਦੀਵੇ ਬੁਝਾ ਗਿਆ। ਤੇ ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਕਿਉਂਕਿ ਐਸੀਆਂ ਵਾਰਦਾਤਾਂ ਕਈ ਵਾਰ ਆਪਣੇ ਨੇੜੇ ਵੀ ਹੁੰਦੀਆਂ ਨੇ, ਪਰ ਆਪਾਂ ਧਿਆਨ ਨਹੀਂ ਦਿੰਦੇ ਵੀ ਚੱਲ ਕਿਹੜਾ ਆਪਣਾ। ਹੋ ਸਕਦਾ ਜੇ ਆਪਾਂ ਉੱਤੇ ਥੋੜ੍ਹਾ ਧਿਆਨ ਦਈਏ, ਪੁਲਿਸ ਦੀ ਮਦਦ ਕਰੀਏ, ਤਾਂ ਜਿਹੜਾ ਕੋਈ ਹੋਰ ਕਿਸੇ ਦਾ ਨੁਕਸਾਨ ਹੋਣਾ ਹੁੰਦਾ ਸ਼ਾਇਦ ਉਹ ਬਚ ਜੇ। ਇਹ ਆਪਣਾ ਵੀ ਫਰਜ਼ ਬਣਦਾ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।